ਆ ਪਾਣੀ ਕਿਉਂ ਡੋਲ ਲਿਆ?
ਹੂੰ।
ਪਾਣੀ ਕਿਉਂ ਡੋਲ ਲਿਆ?
ਉਹ ਪਾਣੀ ਦਾ ਮੈਨੂੰ ਤੇ ਲੱਗੀ ਸੀ, ਮੈਂ ਉੱਠ ਕੇ ਪੀਣ ਲੱਗਿਆ, ਹੱਥ ਵੱਜ ਕੇ ਡੁੱਲ ਗਿਆ।
ਓਹੋ, ਤਾਪ ਹੀ ਬਾਹਲਾ ਚੜਿਆ ਪਿਆ ਤੈਨੂੰ ਤਾਂ। ਲੈ ਮੈਂ ਪਾਣੀ ਹੋਰ ਲਿਆ ਕੇ ਦਿੰਨੀ ਆ, ਖੜ ਜਾ।
ਓਹੋ।
ਲੈ ਬੈਠਾ ਹੋ, ਪਾਣੀ ਪੀ।
ਆਏ ਹਾਏ, ਪਿੰਡਾ ਜੰਮੀ ਤਪ ਗਿਆ ਓਏ।
ਹੋਰ ਲੈ। ਹਾਏ ਹਾਏ, ਕੀ ਕਰੀਏ, ਕਿੱਧਰ ਜਾਈਏ? ਕਿਉਂ ਰੱਬ ਇੰਨੇ ਬੈਰ ਬਦਲੇ ਲੈਣ ਲੱਗ ਰਿਹਾ ਹੈਗਾ? ਮਾੜੀ ਕਿਸਮਤ ਮੇਰੀ, ਜਿਹੜਾ ਉਹੀ ਗੱਲ ਆ, ਆਹ ਕੁਛ ਦੇਖੀ ਜਾਂਦੇ ਆਂਗੇ।
ਉਹ ਕਿਸਮਤ ਤਾਂ ਮਾੜੀ ਮੇਰੀ ਐ, ਜਿਹੜਾ ਤੁਹਾਡੇ ਤੇ ਬੋਝ ਬਣੀ ਜਾਂਦਾ ਦਿਨੋਂ ਦਿਨ। ਹਾਏ ਹਾਏ, ਮੈਂ ਤਾਂ ਤੁਹਾਡੀ ਕਮਾਈ ਨੂੰ ਵੀ ਖਾ ਗਿਆ।
ਕੋਈ ਨਾ, ਅਹੇ ਨਾ ਬੋਲ। ਕੀ ਕਰੀਏ ਫਿਰ ਹੁਣ, ਕਿੱਧਰ ਜਾਈਏ? ਬੰਦੇ ਨੂੰ ਤਾਂ ਤਾਨੇ ਮਿਹਣੇ ਦੇ ਲੈਂਦੇ ਹਾਂ, ਰੱਬ ਨੂੰ ਤਾਂ ਤਾਨੇ ਮਿਹਣੇ ਵੀ ਨਹੀਂ ਦਿੱਤੇ ਜਾਂਦੇ।
ਰੋਂਦੀ ਕਾਹਤੋਂ ਐ? ਰੋਣ ਨਾਲ ਕੀ ਬਣਦਾ ਹੈ? ਜੇ ਰੋ ਕੇ ਮਸਲੇ ਹੱਲ ਹੁੰਦੇ ਹੋਣ, ਫਿਰ ਤਾਂ ਹਰੇਕ ਬੰਦਾ ਰੋਣ ਲੱਗ ਜਾ ਕਰੇ। ਇਹ ਤਾਂ ਮੁਸੀਬਤਾਂ ਨਾਲ ਤਾਂ ਨਜਿੱਠਣਾ ਹੀ ਪੈਂਦਾ ਹੁੰਦਾ ਹੈ।
ਕੋਈ ਨਾ, ਦਿਲ ਨਾ ਸਿੱਟ ਤੂੰ, ਹੋ ਜਾਏਗਾ ਠੀਕ।
ਨਾ ਮੈਂ ਜਿਉਂਦਿਆਂ ਚਾਂ, ਨਾ ਮੈਂ ਮਰਿਆਂ ਚਾਂ। ਐਦੂ ਤਾਂ ਰੱਬ ਮੇਰਾ ਇੱਕ ਪਾਸਾ ਕਰ ਦੇ, ਪਰਾਂ ਖਹਿੜਾ ਛੁੱਟ ਜੇ, ਘੱਟੋ ਘੱਟ ਸੋਨੂੰ ਤਾਂ ਨਾ ਦੁੱਖ ਹੋਣ।
ਐ ਕਿਉਂ ਬੋਲੀ ਜਾਂਦਾ? ਤੈਨੂੰ ਐ ਪਤਾ ਹੈ, ਅਸੀਂ ਮਾਂ ਪੁੱਤ ਤੈਨੂੰ ਦੇਖ ਦੇਖ ਜਿਉਂਦੇ ਹਾਂ। ਤੂੰ ਐਂ ਬੈਠਾ ਰਹਿ ਬਸ, ਸਾਨੂੰ ਬੈਠੇ ਦਾ ਹੀ ਪਾ, ਅਸੀਂ ਆਪੇ ਤੇਰੀ ਸੇਵਾ ਕਰਾਂਗੇ, ਮੈਂ ਸੇਵਾ ਕਰੂੰ ਤੇਰੀ। ਪਰ ਇਹ ਗੱਲ ਨਾ ਮੂੰਹ ਚੋਂ ਕੱਢ।
ਆ ਤੂੰ ਮੂੰਹ ਐ ਕਾਹਤੋਂ ਕਰ ਰੱਖਿਆ? ਕੀ ਗੱਲ ਹੋ ਗਈ?
ਨਹੀਂ, ਕੋਈ ਗੱਲ ਨਹੀਂ ਹੋਈ ਹੈਗੀ, ਕੁਛ ਨਹੀਂ ਹੋਇਆ।
ਹੋਇਆ ਕਿਉਂ ਨਹੀਂ? ਉਹ ਇੰਨੇ ਸਾਲ ਹੋ ਗਏ ਇਕੱਠੇ ਰਹਿੰਦੇ ਆ, ਇੰਨਾ ਕੁ ਤਾਂ ਸਮਝ ਹੀ ਸਕਦੇ ਆ ਇੱਕ ਦੂਜੇ ਨੂੰ ਵੀ ਮੈਨੂੰ ਪਤਾ ਨਾ ਲੱਗੇ। ਤੂੰ ਮੈਨੂੰ ਦੱਸ ਕੀ ਗੱਲ ਹੋ ਗਈ?
ਮੈਂ ਤਾਂ ਨਾ ਭੈਣ ਤੋਂ ਪੈਸੇ ਮੰਗੇ ਸੀਗੇ, ਮੈਂ ਕਿਹਾ ਸੌਦਾ ਨਹੀਂ ਹੈਗਾ ਸਾਡੇ, ਥੋੜੇ ਜਿਹੇ ਪੈਸੇ ਦੇ ਦੇ। ਉਹਨੇ ਜਵਾਬ ਦੇਤਾ ਪੈਸਿਆਂ ਤੋਂ। ਕਹਿੰਦੀ ਹੈ ਹੀ ਨਹੀਂ ਪੈਸੇ, ਸਾਰਾ ਦਿਨ ਮੇਰੇ ਘਰੇ ਰਹਿ ਕੇ ਕੰਮ ਕਰ, ਫੇਰ ਪੈਸੇ ਦੇਵਾਂਗੀ। ਮੈਂ ਉਹਨੂੰ ਕਿਹਾ ਵੀ ਸੀ, ਮੈਂ ਕਿਹਾ ਭੈਣੇ ਜਦੋਂ ਠੀਕ ਹੋ ਗਿਆ ਨਾ ਮਾੜਾ ਜਿਹਾ ਤੁਰਨ ਫਿਰਨ ਲੱਗ ਗਿਆ, ਮੈਂ ਮੈਂ ਕਿਹਾ ਸਾਰਾ ਦਿਨ ਹੀ ਰਿਹਾ ਕਰੂੰਗੀ ਤੇਰੇ ਕੋਲ, ਇੱਥੇ ਹੀ ਕੰਮ ਕਰੀ ਜਾਇਆ ਕਰੂੰ, ਤੜਕੇ ਆ ਜਾਇਆ ਕਰੂੰ, ਆਥਣੇ ਜਾਇਆ ਕਰੂੰ। ਉਹ ਕਹਿੰਦੀ ਫਿਰ ਪੈਸੇ ਵੀ ਉਦੋਂ ਹੀ ਲਏ ਸੀ। ਮੈਂ ਐਂ ਕਹਿੰਦੀ ਆ ਨਾਲੇ ਆਪਾਂ ਕੰਮ ਕਰਦੇ ਆ ਅਗਲੇ ਦੇ ਘਰੇ, ਫਿਰ ਵੀ ਬੰਦਾ ਵਿਸ਼ਵਾਸ ਨਹੀਂ ਕਰਦਾ ਹੈਗਾ।
ਗਰੀਬ ਤਾਂ ਇੱਕ ਦੁਖੜੀ ਰੋ ਸਕਦਾ ਹੈ, ਅਮੀਰਾਂ ਦੀਆਂ ਸ਼ਰਤਾਂ ਹੁੰਦੀਆਂ ਨੇ ਜਿਹੜੀਆਂ ਗਰੀਬ ਕਦੇ ਨਹੀਂ ਪੁਗਾ ਸਕਦੇ। ਉਹਨੇ ਤਾਂ ਤੇਰੇ ਮੂਹਰੇ ਸ਼ਰਤ ਰੱਖਤੀ, ਇਹ ਤਾਂ ਨਹੀਂ ਸੋਚਿਆ ਵੀ ਇਹਨਾਂ ਦੇ ਘਰ ਦੇ ਕੀ ਹਾਲਾਤ ਨੇ। ਜੇ ਬੰਦਾ ਮਾੜੇ ਟਾਈਮ 'ਚ ਕੋਈ ਨਾਲ ਖੜ੍ਹ ਜੇ, ਉਹਨੂੰ ਕੀ ਫਰਕ ਪੈਂਦਾ ਹੈ? ਪਰ ਕਿਸੇ ਦੀ ਮਜਬੂਰੀ ਕੌਣ ਸਮਝਦਾ ਹੈ? ਹਰੇਕ ਨੂੰ ਆਪਦੇ ਕੰਮ ਪਿਆਰੇ ਨੇ, ਕੋਈ ਮਰੇ ਕੋਈ ਜੀਵੇ, ਕਿਸੇ ਨੇ ਕੀ ਲੈਣਾ ਕਿਸੇ ਤੋਂ।
ਸਹੀ ਗੱਲ ਕਹਿਣਾ ਤੂੰ, ਗਰੀਬੀ ਕਹਿ ਦੇਣਾ ਤਾਂ ਬਹੁਤ ਸੌਖੀ ਜੀ ਗੱਲ ਹੈ, ਪਰ ਗਰੀਬੀ ਜਿਹੜਾ ਕੱਟਦਾ ਹੈ, ਉਸੇ ਨੂੰ ਪਤਾ ਹੈ ਵੀ ਇਹ ਕੱਟੀ ਕਿਵੇਂ ਜਾਂਦੀ ਹੈ। ਹੁਣ ਫਿਰ ਸੌਦਾ ਹੈ ਨਹੀਂ ਸੀ, ਮੈਂ ਤੈਨੂੰ ਵੀ ਨਹੀਂ ਦੁੱਖ ਦੇ ਸਕਦੀ, ਤੈਨੂੰ ਵੀ ਕੀ ਕਹਾਂ।
ਤੂੰ ਐਂ ਕਰ, ਦਰਸ਼ਨ ਕੋਲੇ ਵਗ ਜਾ, ਉਹਨੂੰ ਕਹਿ ਦੀ ਪਹਿਲਾਂ ਤਾਂ ਹਿਸਾਬ ਕਿਤਾਬ ਆਪਣਾ ਨਿਬੜਿਆ ਹੋਇਆ, ਕਹਦੇ ਬਾਈ ਸਾਨੂੰ ਸੌਦਾ ਦੇ ਦੇ ਇੱਕ ਮਹੀਨੇ ਦਾ, ਕੋਈ ਨਾ ਕਹਦੇ ਅਸੀਂ ਤੇਰੇ ਪੈਸੇ ਦੇ ਜਾਂਗੇ। ਜਵਾਬ ਨਹੀਂ ਦਿੰਦਾ ਉਹ, ਪਹਿਲਾਂ ਵੀ ਲਿਆਉਂਦੇ ਰਹੇ ਹਾਂ ਆਪਾਂ। ਚੱਲ ਮਹੀਨਾ ਤਾਂ ਲੰਘੂ, ਫੇਰ ਦੇਖਾਂਗੇ, ਕੋਈ ਬੰਨ ਸੁੱਬ ਕਰਾਂਗੇ।
ਚਲ ਠੀਕ ਹੈ, ਚੰਗਾ ਜਾ ਆਉਣੀ ਆ, ਜੇ ਦੇ ਤਾਂ ਸੌਦਾ ਤਾਂ ਲੈ ਆਉਂਗੀ। ਹੁਣ ਤਾਂ ਬਹੁਤ ਟਾਈਮ ਹੋ ਗਿਆ, ਆਪਾਂ ਧਾਰ ਵੀ ਨਹੀਂ ਲਿਆਂਦੀ। ਹੁਣ ਤਾਂ ਜਿੰਨੇ ਕ ਪੈਸੇ ਮੁੰਡਾ ਲੈ ਆਉਂਦਾ ਸੀ ਉਨੇ ਕੁ ਦਾ ਸੌਦਾ ਲੈ ਆਉਂਦੇ ਸੀ। ਚੱਲ ਫਿਰ ਤੂੰ ਐ ਕਰ, ਪੈ ਜਾ, ਬੈਠ ਨਾ।
ਚੱਲ ਬਾਹਲਾ ਨਹੀਂ, ਥੋੜਾ ਲਿਆ, ਟਾਈਮ ਹੀ ਕੱਢਣਾ ਹੈ।
ਚੱਲ ਇੰਨੇ ਪਰਮਾਤਮਾ ਭਲੀ ਕਰੂਗਾ, ਠੀਕ ਹੋ ਜਾਏਗਾ, ਫਿਰ ਹੌਲੀ ਹੌਲੀ ਮੋੜ ਦਿਆਂਗੇ।
ਉਹ ਬੱਲੇ ਆ ਆਹੋ।
ਲੈ।
ਹੂੰ ਹੂੰ।
ਕਿ ਕਿਵੇਂ ਮੂੰਹ ਬਣਾਈ ਫਿਰਦੀ ਐ?
ਮੰਮੀ, ਮੂੰਹ ਨਾ ਬਣਾਵਾਂ ਤਾਂ ਹੋਰ ਕੀ ਕਰਾਂ? ਆ ਮੈਨੂੰ ਤਾਂ ਜਮਾ ਨਹੀਂ ਚੰਗਾ ਲੱਗਿਆ ਜਿਹੜਾ ਤੁਸੀਂ ਉਹਨਾਂ ਨੂੰ ਪੈਸੇ ਨੂੰ ਜਵਾਬ ਦਿੱਤਾ।
ਕਿਉਂ, ਕੀ ਗੱਲ? ਪੈਸੇ ਲਟਾਉਣ ਵਾਸਤੇ ਨਹੀਂ ਹੁੰਦੇ, ਜਿੰਨੇ ਕ ਬਣਦੇ ਸੀ ਮੈਂ ਦੇਤੇ। ਪਤਾ ਹੈ, ਤਿੰਨ ਚਾਰ ਹਜ਼ਾਰ ਰੁਪਏ ਵੱਧ ਜਾ ਰਿਹਾ ਉਹਨਾਂ ਕੰਨੀ।
ਹਾਂ, ਫਿਰ ਕਿਹੜਾ ਤੁਸੀਂ ਉਹਨਾਂ ਨੂੰ ਫ੍ਰੀ ਚ ਦੇ ਰਹੇ ਹੋ ਵੀ ਐਵੇਂ ਦਾਨ ਪੁੰਨ ਕਰ ਰਹੇ ਹੋ? ਅਗਲੀ ਕੰਮ ਕਰਕੇ ਜਾਂਦੀ ਹੈ ਆਪਣੇ ਘਰੇ, ਉਹਦੀ ਮਿਹਨਤ ਦਾ ਮੁੱਲ ਹੀ ਦੇ ਦਿਆ ਕਰੋ।
ਟੀਨਾ, ਮਿਹਨਤ ਦਾ ਮੁੱਲ ਦਿੰਦੀ ਤਾਂ ਹੈਗੀ ਆ ਮੈਂ ਉਹਨੂੰ।
ਕੀ ਦਿੰਦੇ ਹੋ? ਮਹੀਨੇ ਦਾ ਹਜ਼ਾਰ ਰੁਪਏ। ਆਪਣੇ ਘਰ 'ਚ ਕੰਮ ਪਤਾ ਕਿੰਨਾ? ਘਰ ਦਾ ਅੱਡਾ ਤੇ ਡੰਗਰਾਂ ਦਾ ਅੱਡਾ, ਸਾਰਾ ਦਿਨ ਅਗਲੀ ਮਰ ਮਰ ਕੇ ਜਾਂਦੀ ਹੈ। ਰਹੀ ਗੱਲ ਹਜ਼ਾਰ ਦੀ, ਹਜ਼ਾਰ ਤਾਂ ਨੇੜੇ ਦੇ ਨੇੜੇ ਤੇੜੇ ਵੀ ਨਹੀਂ, ਉਹਦਾ ਪੰਜ ਹਜ਼ਾਰ ਬਣਦਾ ਮਹੀਨੇ ਦਾ, ਉਹ ਵੀ ਮੈਂ ਥੋੜਾ ਕਹਿ ਰਹੀ ਹਾਂ।
ਪੰਜ ਹਜ਼ਾਰ? ਤੇਰਾ ਦਿਮਾਗ ਤਾਂ ਨਹੀਂ ਹੱਲ ਗਿਆ? ਪੰਜ ਹਜ਼ਾਰ ਨੂੰ ਦੇਣ ਨੂੰ ਉਹ ਕੋਈ ਪ੍ਰੋਫੈਸਰ ਨਹੀਂ ਲੱਗੀ ਹੋਈ, ਕੰਮ ਵਾਲੀ ਐ। ਹਜ਼ਾਰ ਰੁਪਇਆ ਮਹੀਨੇ ਦਾ ਬਹੁਤ ਆ ਉਹਨੂੰ, ਜਿੰਨਾ ਕੰਮ ਕਰਦੇ ਆ ਉਹਨੇ ਪੈਸੇ ਮਿਲ ਜਾਂਦੇ ਨੇ।
ਹਾਂ, ਤੁਹਾਡੀ ਸੋਚ ਨੂੰ ਨਾ ਕੋਈ ਨਹੀਂ ਬਦਲ ਸਕਦਾ, ਤੁਸੀਂ ਸਿਰਫ ਆਰਡਰ ਮਾਰਨਾ ਹੁੰਦਾ, ਕੰਮ ਤਾਂ ਅਗਲੀ ਨੇ ਕਰਨਾ ਹੈ ਨਾ। ਤੁਹਾਨੂੰ ਤਾਂ ਪਤਾ ਹੀ ਨਹੀਂ ਵੀ ਹਾਂ ਕਿੰਨੀ ਮਿਹਨਤ ਲੱਗਦੀ ਹੈ, ਕਿਵੇਂ ਉਹ ਅਗਲੀ ਮਰ ਮਰ ਕੇ ਕੰਮ ਕਰਕੇ ਜਾਂਦੀ ਹੈ, ਕੀ ਉਹਦੇ ਤੇ ਬੀਤਦੀ ਹੈ ਵੀ ਜਦੋਂ ਉਹਦੇ ਘਰ ਪਰਿਵਾਰ ਬਿਮਾਰ ਪਏ ਨੇ, ਸੌਦਾ ਪੱਤਾ ਨਹੀਂ ਹੈਗਾ, ਕੀ ਕੁਝ ਚੱਲਦਾ ਹੋਊਗਾ ਉਹਦੇ ਦਿਮਾਗ 'ਚ। ਫਿਰ ਵੀ ਅਗਲੀ ਕੰਮ ਕਰਨ ਆਉਂਦੀ ਹੈ ਕਿਉਂਕਿ ਉਹਦੀ ਮਜਬੂਰੀ ਹੈ, ਸ਼ੌਂਕ ਨੂੰ ਨਹੀਂ ਕੰਮ ਕਰਦੀ ਉਹ। ਨਹੀਂ ਕਿਹਦਾ ਨਹੀਂ ਜੀ ਕਰਦਾ ਵੀ ਘਰੇ ਬੈਠ ਕੇ ਖਾਈਏ, ਕਿਉਂ ਕਿਸੇ ਮੂਹਰੇ ਹੱਥ ਅੱਡੀਏ।
ਤੂੰ ਨਾ ਟੀਨਾ ਬਾਹਲੀ ਵੱਡੀਆਂ ਗੱਲਾਂ ਨਹੀਂ ਕਰਿਆ ਕਰਦੇ। ਤੂੰ ਮੇਥੋਂ ਵੱਡੀ ਨਹੀਂ ਹੈਗੀ ਜਿਹੜੀ ਮੈਨੂੰ ਮੱਤਾਂ ਦੇਣ ਲੱਗ ਜਾਂਦੀ ਹੈ। ਮੈਨੂੰ ਪਤਾ ਹੈ ਵੀ ਕੀ ਕੰਮ ਹੈ, ਕੀ ਉਹਦਾ ਪੈਸਾ ਬਣਦਾ, ਉਹਨਾਂ ਕ ਮੈਂ ਦੇਈ ਜਾਂਦੀ। ਨਾਲੇ ਨਾ ਇਹ ਨਹੀਂ ਕਿ ਉਹਨੂੰ ਮੈਂ ਦੋ ਦੋ ਹਜ਼ਾਰ ਰੁਪਇਆ, ਤਿੰਨ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਦੇਈ ਜਾਵਾਂ। ਲੈ ਤੂੰ ਤਾਂ ਸਿੱਧੀ ਗੱਲ ਚੱਕਦੀ, ਕਹਿੰਦੀ ਆ ਕਿ ਪੰਜ ਹਜ਼ਾਰ ਬਣਦਾ। ਜੇ ਤੂੰ ਪੰਦਰਾਂ ਸੌ ਰੁਪਇਆ ਕਹਿ ਦਿੰਦੀ, ਮੈਂ ਤਾਂ ਵੀ ਮੰਨ ਲੈਂਦੀ ਵੀ ਚੱਲ ਪੰਜ ਸੌ ਵਧਾ ਦਿੰਨੀ ਆ ਉਹਦਾ।
ਮੰਨਿਆ ਮੰਮੀ, ਮੈਂ ਤੁਹਾਡੇ ਤੋਂ ਵੱਡੀ ਨਹੀਂ ਹੈਗੀ, ਨਾ ਹੀ ਕਦੇ ਮੈਂ ਬਣ ਸਕਦੀ ਹਾਂ। ਵੱਡੇ ਤਾਂ ਤੁਸੀਂ ਹੋ ਤੇ ਸਿਆਣੇ ਵੀ ਹੋ, ਪਰ ਇਹ ਚੀਜ਼ ਤਾਂ ਤੁਸੀਂ ਵੀ ਰੋਜ਼ ਦੇਖਦੇ ਹੋ ਵੀ ਉਹ ਕਿੰਨਾ ਕੁ ਕੰਮ ਕਰਦੀ ਹੈ। ਤੁਸੀਂ ਵੀ ਦੇਖਦੇ ਹੋ ਤੇ ਮੈਂ ਵੀ ਦੇਖਦੀ ਹਾਂ, ਬਸ ਫਰਕ ਇੰਨਾ ਹੈ ਵੀ ਮੈਂ ਸਮਝਦੀ ਹਾਂ ਤੇ ਤੁਸੀਂ ਸਮਝਦੇ ਨਹੀਂ। ਦੂਜੀ ਗੱਲ ਕੀ ਤੁਹਾਨੂੰ ਸਮਝਾਵਾਂ, ਤੁਹਾਡੇ ਨਾਲ ਗੱਲ ਕਰਨੀ ਤਾਂ ਉਹੀ ਹੈ ਵੀ ਕੰਧ ਨਾਲ ਟੱਕਰਾਂ ਮਾਰਨ ਦੇ ਬਰਾਬਰ ਹੈ।
ਹਾਂ ਬਸ ਤੈਨੂੰ ਨਾ ਹੋਰ ਕੁਝ ਸਮਝਣ ਦੀ ਲੋੜ ਨਹੀਂ, ਜਿਹੜਾ ਤੇਰਾ ਕੰਮ ਹੈ ਨਾ ਉਹੀ ਸਮਝ ਲੈ। ਪੜ੍ਹਾਈ 'ਚ ਧਿਆਨ ਦੇ, ਪੜ੍ਹ ਲੈ, ਪੜ੍ਹ ਲਿਖ ਕੇ ਨਾ ਮਾੜਾ ਮੋਟਾ ਅਕਲ ਆਜੂ ਤੈਨੂੰ। ਤੈਨੂੰ ਵੀ ਗਾਹਾਂ ਨੌਕਰਾਣੀਆਂ ਹੋਣਗੀਆਂ ਤੇਰੇ ਕੋਲੇ ਵੀ, ਸਾਂਭਣੀਆਂ ਪੈਣਗੀਆਂ, ਉਹ ਸਾਰਾ ਘਰ ਹੀ ਲਟਾ ਦਿਆ ਕਰੇਂਗੀ ਉਹਨਾਂ ਨੂੰ।
ਕੋਈ ਨਹੀਂ ਮੰਮੀ, ਜੇ ਪਰਮਾਤਮਾ ਨੇ ਆਪਾਂ ਨੂੰ ਦਿੱਤਾ ਨਾ ਤਾਂ ਉਹਦਾ ਹੰਕਾਰ ਨਹੀਂ ਕਰੀਦਾ ਹੁੰਦਾ। ਨਾਲੇ ਆਪਾਂ ਕਿਹੜਾ ਨਾਲ ਲੈ ਕੇ ਚੱਲ ਜਾਂਗੇ? ਜੇ ਇੱਕ ਟਾਈਮ ਕਿਸੇ ਦੀ ਮਦਦ ਕਰ ਰਹੇ ਨਾ ਤਾਂ ਅਗਲਾ ਅਸੀਸਾਂ ਦਿੰਦਾ।
ਜੇ ਮੈਂ ਐਂ ਲਟਾ ਦਾਂ ਨਾ ਤਾਂ ਤੇਰੇ ਵਾਸਤੇ ਕੱਖ ਵੀ ਨਹੀਂ ਬਚਣਾ, ਤੇਰੀ ਵੀ ਜ਼ਿੰਦਗੀ ਹੈਗਾ। ਹਾਂ
ਚਲੋ ਠੀਕ ਹੈ, ਮੈਂ ਤਾਂ ਜਿੰਨਾ ਕੁ ਤੁਹਾਨੂੰ ਕਹਿ ਸਕਦੀ ਸੀ ਕਹਿ ਤਾ, ਬਾਕੀ ਮੰਨਣਾ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਹੈ, ਤੁਹਾਡੇ ਉੱਤੋਂ ਦੀ ਤਾਂ ਕੋਈ ਵੀ ਨਹੀਂ ਚੱਲ ਸਕਦਾ।
ਤੈਨੂੰ ਗੱਲ ਦੱਸਾਂ ਮੈਂ, ਐਦੋਂ ਬਾਅਦ ਇਸ ਵਿਸ਼ੇ ਤੇ ਗੱਲ ਹੀ ਨਾ ਕਰੀ ਤੂੰ।
ਹੱਦ ਹੋਈ ਪਈ ਐ ਕੁੜੀ ਜੀ ਦੀ, ਹਰ ਟਾਈਮ ਉਸੇ ਦਾ ਪੱਖ ਪੂਰੀ ਜਾਊ, ਉਸੇ ਦਾ ਪੱਖ ਪੂਰੀ ਜਾਊ। ਤੇ ਦੱਸ ਕੀ ਜਾਰ ਚੋਂ ਨਿਕਲੀ ਆ ਉਹ? ਕੰਮ ਕਰਦੀ ਆ ਅਗਲੀ, ਆਪਦੇ ਘਰ ਦੀ ਖਾਤਰ ਕਰਦੀ ਐ, ਪੈਸਾ ਲੈ ਕੇ ਜਾਂਦੀ ਐ, ਕਿ ਫ੍ਰੀ ਚ ਕਰਾਉਣੀ ਐ ਮੈਂ ਕੰਮ? ਕੰਮ ਕਰਦੀ ਐ, ਕੰਮ ਕਰਦੀ ਐ।
ਉਹ ਚੱਲ ਪੈ ਤੈਨੂੰ ਗਿਆ, ਕਿਸਮਤ ਤਾਂ ਮਾੜੀ ਐ, ਤੂੰ ਤਾਂ ਨਾ ਰੋਜ਼ ਹੱਥ ਕਾਲੇ ਕਰਿਆ ਕਰ। ਗਰਾਰੀ ਚ ਸਾਰੀ ਜੇ ਬਲ ਪੈ ਗਿਆ ਮੈਨੂੰ ਲੱਗਦਾ ਯਾਰ। ਓਹੋ,
ਕੀ ਹੋ ਗਿਆ? ਕੀ ਹੋ ਗਿਆ?
ਕੁਛ ਨਹੀਂ ਜੀ, ਚੈਨ ਉਤਰ ਗਈ ਸੀ ਸਾਈਕਲ ਦੀ।
ਕਦੇ ਕੁਛ ਹੋ ਜਾਂਦਾ ਤੁਹਾਡੇ ਸਾਈਕਲ ਨੂੰ, ਕਦੇ ਕੁਛ ਹੋ ਜਾਂਦਾ। ਇਹਨੂੰ ਸਮਰਵਾ ਵੀ ਲਿਆ ਕਰੋ।
ਸਮਰਾਈ ਜਾਂਦੇ ਆ ਜੀ ਜਿੰਨੇ ਕ ਪੈਸੇ ਹੁੰਦੇ ਨੇ। ਇਹ ਤਾਂ ਹੁਣ ਗਰੀਬੀ 'ਚ ਜੰਮੇ ਆ ਤੇ ਗਰੀਬੀ ਲੱਕੜਾਂ ਤੱਕ ਜਾਊਗੀ। ਸਾਈਡ ਤੇ ਹੋ ਜਾਓ।
ਇਹ ਤਾਂ ਕਹਿੰਦੇ ਆਪੋ ਆਪਣੀ ਸੋਚ ਹੁੰਦੀ ਹੈ। ਜੇ ਤੁਸੀਂ ਸੋਚ ਹੀ ਲਿਆ ਵੀ ਗਰੀਬ ਜੰਮੇ ਹੋ ਤੇ ਗਰੀਬ ਹੀ ਮਰਨਾ ਹੈ, ਫਿਰ ਰੱਬ ਵੀ ਉੱਥੇ ਤੱਕ ਹੀ ਰੱਖਦਾ। ਸੋਚ ਬਦਲੋ। ਨਾਲੇ ਆਹ ਸਾਈਕਲ ਤੇ ਕਿੰਨੇ ਕੁ ਪੈਸੇ ਲੱਗਦੇ ਨੇ? ਸਾਈਕਲ ਠੀਕ ਕਰਵਾਉਣ ਜੋਗੇ ਪੈਸੇ ਵੀ ਨਹੀਂ ਤੁਹਾਡੇ ਕੋਲ।
ਪੈਸੇ ਤਾਂ ਘੱਟੇ ਲੱਗਦੇ ਹੁੰਦੇ ਨੇ ਜੀ, ਪਰ ਜਦੋਂ ਜੇਬ 'ਚ ਹੋਣ ਨਾ ਫੇਰ ਪੈਸੇ ਬਾਹਲੇ ਲੱਗਦੇ ਨੇ। ਕਹਿਣ ਦਾ ਭਾਵ ਵੀ ਜਿਹਦੇ ਕੋਲੇ ਹੈ, ਜਿਵੇਂ ਹੁਣ ਤੁਸੀਂ ਇਹ ਲਾਓ, ਜਿਹਦੇ ਮੂੰਹ 'ਚ ਚਾਂਦੀ ਦਾ ਚਮਚਾ ਜੰਮਣ ਵੇਲੇ ਪੈ ਗਿਆ ਨਾ, ਉਹਨੂੰ ਦੁਨੀਆਦਾਰੀ ਬਹੁਤ ਸੌਖੀ ਲੱਗਦੀ ਹੈ। ਪਰ ਜਿਹਨੂੰ ਮੇਰੇ ਵਰਗੇ ਨੂੰ ਘਰੇ ਪਿਓ ਬਿਮਾਰ ਪਿਆ ਹੋਵੇ ਤੇ ਸਾਈਕਲ ਤੇ ਕੰਮ ਕਰਨਾ ਪਵੇ, ਫੇਰ ਉਹਦੇ ਵਾਸਤੇ ਸੋਚਣਾ ਬਹੁਤ ਔਖੀ ਗੱਲ ਹੈ। ਤੇ ਜਿਵੇਂ ਵੀ ਕੰਮ ਮੈਂ ਕਰਦਾ ਉਹ ਮੈਨੂੰ ਹੀ ਪਤਾ ਹੈ, ਨਾ ਤਾਂ ਮੈਂ ਤੁਹਾਨੂੰ ਦੱਸ ਸਕਦਾ ਤੇ ਨਾ ਹੀ ਤੁਸੀਂ ਫੀਲ ਕਰ ਸਕਦੇ ਹੋ।
ਮੈਂ ਸਭ ਕੁਝ ਸਮਝਦੀ ਹਾਂ, ਚਾਹੇ ਮੇਰੇ ਘਰ 'ਚ ਸਭ ਕੁਝ ਹੈ, ਪਰ ਮੈਨੂੰ ਦੁਨੀਆਂਦਾਰੀ ਦਾ ਸਭ ਕੁਝ ਪਤਾ ਹੈ ਵੀ ਕਿਵੇਂ ਦੁਨੀਆਂਦਾਰੀ ਚੱਲਦੀ ਹੈ।
ਜੇ ਤੁਹਾਨੂੰ ਦੁਨੀਆਦਾਰੀ ਬਾਰੇ ਪਤਾ ਹੁੰਦਾ ਤਾਂ ਸ਼ਾਇਦ ਤੁਸੀਂ ਇਹ ਗੱਲ ਨਾ ਕਹਦੇ ਵੀ ਸਾਈਕਲ ਸਮਰਾਉਣ ਦੇ ਕਿੰਨੇ ਕੁ ਪੈਸੇ ਲੱਗਦੇ ਨੇ।
ਚਲੋ, ਸ਼ਾਇਦ ਮੈਂ ਕੁਝ ਗਲਤ ਕਿਹਾ ਹੋ ਤੁਹਾਨੂੰ, ਪਰ ਕੋਈ ਨਾ ਕੋਈ ਗੱਲ ਤਾਂ ਮੈਂ ਵੀ ਸਹੀ ਕਹੀ ਹੈ ਨਾ। ਮੈਂ ਤਾਂ ਤੁਹਾਨੂੰ ਇਹ ਕਹਿੰਦੀ, ਤੁਸੀਂ ਆਪਣੀ ਸੋਚ ਬਦਲੋ, ਆਹ ਸਾਈਕਲ ਤੱਕ ਨਾ ਰਹੋ। ਜੇ ਵੱਡਾ ਸੋਚੋਗੇ ਨਾ ਤਾਂ ਹਮੇਸ਼ਾ ਵੱਡਾ ਹੁੰਦਾ ਹੈ।
ਸੋਚਣ ਨਾਲ ਨਹੀਂ ਕੁਝ ਬਣਦਾ ਜੀ, ਕਰੇ ਨਾਲ ਬਣਦਾ। ਜੇ ਹੁਣ ਮੈਂ ਸੈਲਰ ਦੇ ਵਿੱਚ ਕੰਮ ਕਰ ਰਿਹਾ ਤਾਂ ਜਿੰਨੇ ਕੁ ਮੈਨੂੰ ਪੈਸੇ ਬਣਦੇ ਨੇ ਮੈਂ ਉਨੇ ਕੁ ਮੇਰੇ ਡੈਡੀ ਦੀ ਦਵਾਈ ਬੂਟੀ ਤੇ ਲਾ ਰਿਹਾ, ਤੇ ਜਿੰਨੇ ਕੁ ਮੇਰੇ ਕੋਲੇ ਬਚਦੇ ਨੇ ਮੈਂ ਇਹਦਾ ਕੰਮ ਧੰਦਾ ਕਰਾ ਲੈਣਾ। ਨਹੀਂ ਤਾਂ ਜੇ ਜੇ ਮੇਰੀ ਜੇਬ ਦੇ ਵਿੱਚ ਵੀਹ ਪੱਚੀ ਹਜ਼ਾਰ ਹੋਵੇ ਨਾ, ਗੱਲਾਂ ਤਾਂ ਮੈਂ ਵੀ ਤੁਹਾਡੇ ਤੋਂ ਸੋਹਣੀਆਂ ਕਰ ਲਿਆ ਕਰੂੰਗਾ ਜੀ।
ਤੁਸੀਂ ਮੁੰਡੇ ਹੋ, ਕੰਮ ਕੋਈ ਵੀ ਕਰ ਸਕਦੇ ਹੋ, ਪਰ ਤੁਸੀਂ ਸੋਚ ਹੀ ਇੰਨੀ ਕੁ ਰੱਖੀ ਹੋਈ ਹੈ ਵੀ ਜਿੰਨੇ ਕੁ ਕਮਾਈ ਆਂਦੀ ਹੈ ਇਹ ਤਾਂ ਸਾਨੂੰ ਵਾਧੂ ਹੈ, ਇਹਦੇ ਨਾਲ ਚੱਲੀ ਜਾਂਦਾ, ਗੁਜ਼ਾਰਾ ਕਰੀ ਜਾਂਦੇ। ਕੁਛ ਇਹ ਨਹੀਂ ਨਾ ਸੋਚਦੇ ਵੀ ਉਦੋਂ ਦੁੱਗਣਾ ਅਸੀਂ ਕੋਈ ਹੋਰ ਵਧੀਆ ਕੰਮ ਛੇੜ ਲਈਏ, ਸ਼ਾਇਦ ਆਪਾਂ ਨੂੰ ਦੁੱਗਣੀ ਕਮਾਈ ਹੋ ਜੇ।
ਕੰਮ ਛੇੜਨ ਵਾਸਤੇ ਪਹਿਲਾਂ ਪੈਸੇ ਚਾਹੀਦੇ ਨੇ ਜੀ, ਜਿਹੜੇ ਕਿ ਮੇਰੇ ਕੋਲ ਹੈ ਨਹੀਂ। ਬਾਕੀ ਰਹੀ ਗੱਲ ਕੰਮ ਛੋਟੇ ਵੱਡੇ ਦੀ, ਮੇਰੇ ਬਾਪੂ ਨੇ ਮੈਨੂੰ ਇੱਜ਼ਤ ਦੀ ਰੋਟੀ ਖਾਣੀ ਸਿਖਾਈ ਹੈ ਤੇ ਮੈਂ ਇੱਜ਼ਤ ਦੀ ਖਾ ਰਿਹਾ, ਜਿੰਨਾ ਕੁ ਕਮਾ ਰਿਹਾ ਮੈਂ ਉਨੇ ਚ ਸੌਖਾ।
ਫਿਰ ਮੈਂ ਵੀ ਤੁਹਾਨੂੰ ਸਿੱਧੇ ਤਰੀਕੇ ਦਾ ਕੰਮ ਕਰਨ ਨੂੰ ਹੀ ਕਿਹਾ, ਕੁਛ ਪੁੱਠਾ ਤਾਂ ਕਿਹਾ ਹੀ ਨਹੀਂ। ਬਾਕੀ ਚਲੋ ਕੋਈ ਨਹੀਂ, ਜੇ ਤੁਹਾਨੂੰ ਗੁੱਸਾ ਲੱਗਿਆ ਤਾਂ ਮੈਨੂੰ ਮਾਫ ਕਰਿਓ। ਹਾਂ, ਜੇ ਮੈਂ ਕੋਈ ਹੈਲਪ ਕਰ ਸਕਦੀ ਹਾਂ ਤਾਂ ਉਹ ਤੁਸੀਂ ਮੈਨੂੰ ਦੱਸ ਸਕਦੇ ਹੋ।
ਨਹੀਂ ਨਹੀਂ ਜੀ, ਕੋਈ ਗੁੱਸਾ ਨਹੀਂ ਲੱਗਿਆ। ਤੁਸੀਂ ਕਿਹੜਾ ਅੱਜ ਕੋਈ ਨਵੀਂ ਗੱਲ ਕਹੀ ਹੈ? ਦੁਨੀਆ ਕਹਿੰਦੀ ਹੈ, ਤੁਸੀਂ ਨੇ ਕਹਿਤਾ ਕੀ ਫਰਕ ਪੈਂਦਾ ਹੈ? ਬਾਕੀ ਮਦਦ ਵਾਸਤੇ ਤੁਸੀਂ ਸੋਚਿਆ, ਸ਼ੁਕਰੀਆ ਜੀ, ਧੰਨਵਾਦ।
ਇਹ ਖਾਲੀ ਹੱਥੀਂ ਤੁਰੀ ਆਉਂਦੀ ਹੈ।
ਰੱਬ ਨੇ ਵੀ ਦੇਖੀ ਲੈ ਦੁਬਾਰੇ ਫੇਰ ਝੜ ਮੱਲ ਲਿਆ। ਹਾਏ ਹਾਏ, ਪਹਿਲਾਂ
ਜਿਹੇ ਜਿਹੇ ਲੋਕ ਹੋ ਰਹੇ ਨੇ, ਉਹੋ ਜਿਹਾ ਰੱਬ ਹੋ ਰਿਹਾ। ਰੱਬ ਕੀ ਕਰੇ, ਕਦੇ ਧੁੱਪ ਕੱਢ ਲੈਂਦਾ, ਕਦੇ ਬੱਦਲ ਕਰ ਲੈਂਦਾ।
ਹੋ ਉਹੀ ਗੱਲ ਵੀ ਪਹਿਲਾਂ ਹੀ ਝੜ ਜਾ ਮਸਾਂ ਟਪਾਇਆ ਸੀਗਾ, ਲੱਕੜ ਗੋਹਾ ਨਹੀਂ ਹੈਗਾ ਘਰੇ। ਆ ਸਿਲੰਡਰ ਇਹ ਨਹੀਂ ਕੱਟਦਾ ਚਾਰ ਦਿਨ, ਜਦੋਂ ਸਾਰਾ ਦਿਨ ਦਾਲ ਰੋਟੀ ਇਸੇ ਤੇ ਕਰੀ ਜਾਂਦੇ ਆ। ਜੇ ਰੱਬ ਸੁੱਖ ਪੱਕਾ ਕਰ ਦੇ, ਕੋਈ ਲੱਕੜ ਬਾਲਣ ਸੁੱਕ ਜਾਂਦਾ, ਚੱਲ ਫੇਰ ਤਾਂ ਕੋਈ ਮਾੜਾ ਮੋਟਾ ਸਵੇਤਾ ਲੱਗ ਜਾਂਦਾ ਹੈ।
ਓਏ ਹੋਰ ਕੀ ਕੀ ਕਰੂਗਾ ਬੰਦਾ?
ਰੱਬ ਨੇ ਵੀ ਬਦਲੇ, ਸਹੀ ਗੱਲ ਆ, ਰੱਬ ਨੇ ਬਦਲੇ ਲੈ ਰੱਖੇ ਨੇਗੇ।
ਉਹ ਮੈਨੂੰ ਲੱਗਦਾ ਰੱਬ ਵੀ ਗਰੀਬਾਂ ਦੀ ਬਦਲੇ ਲੈਂਦਾ ਆ। ਜਿਹੜੇ ਮਾੜੇ ਮੋਟੇ ਅਮੀਰ ਨੇ, ਉਹ ਤਾਂ ਇੱਥੇ ਮੌਜਾਂ ਮਾਰਦੇ ਨੇ ਸਾਰੇ। ਮੈਨੂੰ ਤਾਂ ਕੋਈ ਦੁਖੀ ਨਹੀਂ ਲੱਗਦਾ ਜਿੰਨੇ ਆਪਾਂ ਦੁਖੀ ਹਾਂ।
ਅਮੀਰਾਂ ਨੂੰ ਕਾਹਦਾ ਦੁੱਖ ਹੈ? ਅਮੀਰਾਂ ਨੂੰ ਤਾਂ ਮੌਜਾਂ ਹੀ ਨੇ, ਸਾਰਾ ਕੁਛ ਘਰੇ ਐ, ਰਾਸ਼ਨ ਪਾਣੀ ਘਰੇ ਐ, ਹੈਂ ਸਿਲੰਡਰ ਭਰੇ ਪਏ ਨੇ। ਆਪਾਂ ਨੂੰ ਰੋਟੀ ਪਕਾਉਣ ਦੀ ਸੋਚ ਹੋ ਜਾਂਦੀ ਹੈ ਗਰੀਬਾਂ ਨੂੰ, ਜਦੋਂ ਲੱਕੜ ਬਾਲਣ ਨਹੀਂ ਹੁੰਦਾ।
ਉਹ ਇਕੱਲੀ ਰੋਟੀ ਦੀ ਫਿਕਰ ਨਹੀਂ, ਇੱਥੇ ਤਾਂ ਸਾਰੇ ਕਾਸੇ ਦੀ ਫਿਕਰ ਲੱਗੀ ਰਹਿੰਦੀ ਹੈ। ਕਦੇ ਉਹ ਮੁੱਕ ਗਿਆ, ਕਦੇ ਉਹ ਮੁੱਕ ਗਿਆ। ਮਾੜੀ ਮੋਟੀ ਚੀਜ਼ ਜੇ ਕਿਸੇ ਪਾਸਿਓਂ ਜੁੜਦੀ ਹੈ, ਦੋ ਚਾਰ ਦਿਨਾਂ ਬਾਅਦ ਮੁੱਕ ਜਾਂਦੀ ਹੈ।
ਉਹ ਤਾਂ ਇੱਕ ਗੱਲ ਜੇ ਸੋਚੀਏ, ਚੱਲ ਆਪਣੇ ਕੋਲ ਛੱਤ ਤਾਂ ਹੈਗੀ ਐ, ਵੀ ਜਿਹੜੇ ਵਿਚਾਰੇ ਸੜਕਾਂ ਤੇ ਸੌਂਦੇ ਨੇ ਉਹਨਾਂ ਕੋਲ ਛੱਤ ਵੀ ਨਹੀਂ ਹੈਗੀ ਹਨਾ, ਉਹ ਆਪਾਂ ਤੋਂ ਵੀ ਗਰੀਬ ਨੇ, ਵੀ ਉਹ ਵੀ ਤਾਂ ਜਿਉਂਦੇ ਨੇ। ਫਿਰ ਐਂ ਕਹਿ ਕੇ ਨਾ ਮਨ ਨੂੰ ਸਮਝਾ ਜੇ ਲਈਦਾ ਹੈ, ਦਿਨ ਨਿਕਲ ਜਾਂਦਾ ਜਦੋਂ ਆਪਾਂ ਆਪਦੇ ਤੋਂ ਨੀਵੇਂ ਕਨੀ ਦੇਖਦੇ ਹਾਂ।
ਓਏ ਆਪਦੇ ਤੋਂ ਨੀਵੇਂ ਨੂੰ ਦੇਖ ਕੇ ਜਿਉਣਾ ਚਾਹੀਦਾ ਬੰਦੇ ਨੂੰ। ਵੱਡਿਆਂ ਨੂੰ ਦੇਖ ਕੇ ਤਾਂ ਮਨ ਦੇ ਵਿੱਚ ਖੁਆਇਸ਼ਾਂ ਹੀ ਪੈਦਾ ਹੁੰਦੀਆਂ ਨੇ, ਜਿਹੜੀਆਂ ਕਦੇ ਪੂਰੀਆਂ ਨਹੀਂ ਹੁੰਦੀਆਂ। ਨੀਵਿਆਂ ਨੂੰ ਦੇਖ ਕੇ ਚੱਲਦਾ ਬੰਦਾ ਹੌਸਲੇ 'ਚ ਰਹਿੰਦਾ ਵੀ ਇਹ ਵੀ ਤਾਂ ਕੱਟੀ ਜਾਂਦੇ ਨੇ।
ਉਹੀ ਤਾਂ ਗੱਲ ਹੈ। ਹਾਂ, ਇੱਕ ਗੱਲ ਹੈਗੀ ਆ, ਆਪਾਂ ਮਾੜੇ ਜਿਹੇ ਨਾਲ ਡੋਲ ਜਾਂਦੇ ਆ ਜਦੋਂ ਕੋਈ ਦੁੱਖ ਤਕਲੀਫ ਆ ਜਾਂਦੀ ਹੈ। ਉਹ ਮੈਨੂੰ ਲੱਗਦਾ ਜਮਾਂ ਹੀ ਨਹੀਂ ਡੋਲਦੇ ਰਹਿੰਦੇ ਹੋਣੇ, ਉਹ ਐ ਵਧੀਆ ਖੁਸ਼ ਰਹਿੰਦੇ ਨੇ ਆਪਣੇ ਨਾਲੋਂ ਵੀ। ਪਤਾ ਨਹੀਂ ਭਾਈ ਅੱਡੋ ਅੱਡੀ ਮਾਜ ਨਹੀਂ ਪਰੇ ਹੁੰਦੇ ਨੇ ਇਨਸਾਨਾਂ ਦੇ ਪਰਮਾਤਮਾ ਨੇ, ਉਹਨਾਂ ਦਾ ਹਾਜ਼ਮਾ ਹੀ ਵੱਡਾ ਹੁੰਦਾ ਹੈ।
ਉਹ ਆਪਣੇ ਵਰਗੇ ਚੰਗੇ ਦਿਨਾਂ ਦੀ ਉਡੀਕ 'ਚ ਹੀ ਤੁਰ ਜਾਂਦੇ ਨੇ ਦੁਨੀਆ ਤੋਂ, ਵੀ ਕਿਤੇ ਤਾਂ ਦਿਨ ਚੰਗੇ ਆਉਣਗੇ, ਕਿਤੇ ਤਾਂ ਬਦਲਣਗੇ। ਐਡੀ ਐਡੀ ਉਮਰ ਹੋ ਗਈ ਆਪਣੀ, ਹਜੇ ਤੱਕ ਤਾਂ ਦਿਨ ਚੰਗੇ ਆਏ ਨਹੀਂ, ਕੱਲ੍ਹ ਨੂੰ ਕਿਹਨੇ ਦੇਖਿਆ।
ਐਂ ਕਹਿੰਦੇ ਆ ਵੀ ਚੱਲ ਜੇ ਜਵਾਕ ਦੇ ਵੀ ਸੌਖੇ ਦਿਨ ਆ ਜਾਣ, ਉਹਨੂੰ ਸੌਖਾ ਦੇਖ ਲਈਏ, ਫਿਰ ਵੀ ਚੰਗੀ ਗੱਲ ਹੈ। ਜੇ ਐਂ ਗਰੀਬੀ 'ਚ ਮਰ ਗਏ ਫਿਰ ਤਾਂ ਜੱਗ ਤੇ ਆਇਆਂ ਦਾ ਕੋਈ ਧਿਰਗੀ ਨਹੀਂ ਹੈਗਾ। ਫਿਰ ਤਾਂ ਐਂ ਸੋਚਾਂਗੇ ਵੀ ਪਤਾ ਨਹੀਂ ਕਿੱਡੇ ਕੁ ਮਾੜੇ ਕਰਮ ਕੀਤੇ ਸੀ ਪਿਛਲੇ ਜਨਮ 'ਚ, ਜਿਹੜਾ ਇੱਥੇ ਭੁਗਤੀ ਜਾਂਦੇ ਆ।
ਆਪਾਂ ਤਾਂ ਇੰਨਾ ਵੀ ਨਹੀਂ ਕਮਾ ਸਕੇ ਵੀ ਆਪਣਾ ਜਵਾਕ ਤਾਂ ਮੌਜਾਂ ਕਰਦਾ, ਉਹ ਵੀ ਕਿੱਥੇ ਵਿਚਾਰਾ ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ, ਕਦੇ ਆ ਗਿਆ ਕਦੇ ਵਗ ਗਿਆ, ਕਦੇ ਆ ਗਿਆ ਕਦੇ ਵਗ ਗਿਆ। ਸੈਲਰਾਂ ਦੇ ਵੀ ਕੰਮ ਇਹੋ ਜਿਹੇ ਹੁੰਦੇ ਨੇ, ਕਦੇ ਕੰਮ ਹੁੰਦਾ ਉਹਨਾਂ ਨੂੰ, ਕਦੇ ਨਹੀਂ ਵੀ ਹੁੰਦਾ।
ਚੱਲ ਹਲੇ ਵੀ ਬਾਲਿਆਂ ਨਾਲੋਂ ਚੰਗੇ ਆ, ਜਵਾਕ ਲਾਇਕ ਦਾ ਹੈ, ਬੇਲਾਇਕਾ ਨਹੀਂ ਹੈਗਾ। ਐਂ ਰੱਬ ਦਾ ਸ਼ੁਕਰ ਕਰਦੇ ਆਂਗੇ, ਆਪਦਾ ਕਮਾ ਲੂਗਾ, ਕੱਲ ਨੂੰ ਐ ਨਹੀਂ ਵੀ ਭੁੱਖਾ ਮਰੂਗਾ।
ਉਹ ਚੱਲ ਛੱਡ ਪਰਾਂ, ਇਹਦਾ ਤਾਣਾ ਬਾਣਾ ਚੱਲੀ ਜਾਊਗਾ। ਤੂੰ ਕਾਹਤੋਂ ਖਾਲੀ ਹੱਥ ਆ ਗਈ?
ਉਹ ਸੌਦੇ ਵਾਲੀ ਦੀ ਦੁਕਾਨ ਬੰਦ ਸੀਗੀ।
ਦੁਕਾਨ ਬੰਦ ਸੀ?
ਹਾਂ।
ਕੀ ਗੱਲ, ਅੱਜ ਤਾਂ ਐਤਵਾਰ ਵੀ ਨਹੀਂ ਹੈਗਾ, ਦੁਕਾਨ ਕਾਹਤੋਂ ਬੰਦ ਸੀ?
ਪਤਾ ਨਹੀਂ ਭਈ, ਦੁਕਾਨ ਬੰਦ ਪਈ ਸੀਗੀ।
ਕਮਾਲ ਹੈ।
ਬਾਕੀ ਤਾਂ ਬਾਜ਼ਾਰ ਖੁੱਲਾ ਸੀ, ਆਪਣੇ ਆੜਤੀਏ ਦੀ ਦੁਕਾਨ ਬੰਦ ਸੀ ਬਸ। ਚੱਲ ਚੰਗਾ, ਮੈਂ ਕੋਈ ਕੰਮ ਧੰਦਾ ਕਰ।
ਆੜ੍ਹਤੀ ਦੀ ਦੁਕਾਨ ਬੰਦ ਸੀ, ਬਾਕੀ ਬਾਜ਼ਾਰ ਖੁੱਲ੍ਹਾ ਸੀ। ਇਹ ਮੈਨੂੰ ਐਂ ਲੱਗਦਾ ਮੈਥੋਂ ਕੁਛ ਨਾ ਕੁਛ ਲੁਕੋ ਰਹੀ ਹੈ। ਕੀ ਕਹੀਏ ਭਾਈ, ਜਵਾਬ ਦੇਤਾ ਹੋਊ।
ਕੀ ਮੱਥਾ ਮਾਰੀ ਨਹੀਂ ਮੈਂ ਉਰੇ ਤੂੰ?
ਵੇ ਪੁੱਤ, ਮੱਥਾ ਕਾਹਨੂੰ ਮਾਰਦੀਆਂ, ਮਖਾ ਆਹ ਲੱਕੜਾਂ ਜੀਆਂ ਲੈ ਜਾਂ, ਰੋਟੀ ਲਾ ਲਾਂਗੇ ਹੱਥ ਨੇ, ਤੈਨੂੰ ਪਤਾ ਹੈਗਾ ਕਿਹੜਾ ਆਪਣੇ ਸਿਲੰਡਰ ਪਏ ਨੇਗੇ।
ਗਿੱਲੀਆਂ ਪਈਆਂ ਨੇ, ਇਹ ਕਿਹੜਾ ਮੈਂ ਮੱਚਣੀ ਐ, ਅੱਖਾਂ ਖਰਾਬ ਕਰ ਲੇਂਗੀ ਧੂਏ ਨਾਲ।
ਫਿਰ ਹੁਣ ਕੀ ਕਰਾਂ ਪੁੱਤ, ਵਿੱਚੋਂ ਕੋਈ ਗੋਹਾ ਪਾਥੀ ਲਾ ਲੂੰਗੀ ਉੱਤੇ।
ਉਹ ਐ ਕਹਿੰਦਾ ਸੀ, ਕੀ ਕਹਿੰਦੀ ਉਹ ਬੇਬੇ ਪੈਸਿਆਂ ਨੂੰ ਫਿਰ?
ਪੈਸਿਆਂ ਨੂੰ ਤਾਂ ਭਾਈ ਉਹਨੇ ਜਵਾਬ ਦੇਤਾ।
ਜਵਾਬ ਦੇਤਾ?
ਹੂੰ, ਉਹ ਤਾਂ ਕਹਿੰਦੀ ਹੈ ਕਿ ਵੀ ਪਹਿਲਾਂ ਵੱਧ ਚੱਲ ਰਹੇ ਨੇ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਐ ਕੋਈ ਰੱਖਦੇ ਤਾਂ ਦਿਖਾਏ ਨਹੀਂ ਅਸੀਂ ਵੀ, ਚੱਲ ਮੈਂ ਇਹ ਵੀ ਨਹੀਂ ਕਹਿੰਦੀ ਹੈਗੀ ਵੀ ਸਾਰੇ ਮੈਂ ਕੰਮ ਕਰਕੇ ਤਾਰੂੰਗੀ, ਵੀ ਜਦੋਂ ਸਾਡੇ ਹੱਥ 'ਚ ਆ ਗਏ ਵੀ ਉਦੋਂ ਪੈਸੇ ਤੇਰੇ ਹਜ਼ਾਰ ਦੋ ਹਜ਼ਾਰ ਮੈਂ ਮੋੜ ਜੂੰਗੀ, ਕੁਛ ਨਾ ਕੁਛ ਚੱਲ ਕੰਮ ਕਰਕੇ ਤਾਰ ਦੂੰਗੀ।
ਹੂੰ।
ਉਹਦਾ
ਤੂੰ ਐ ਕਹਿੰਦੀ ਵੀ ਦਵਾਈ ਬੂਟੀ ਬਦਲਣੀ ਹੈ ਵੀ ਇਹਦੀ ਡੈਡੀ ਦੀ ਲਾ ਲੈ।
ਪੁੱਤ ਕਿਹਾ ਸੀਗਾ ਮੈਂ, ਹੁਣ ਤੈਨੂੰ ਪਤਾ ਆਪਣੀਆਂ ਮਜਬੂਰੀਆਂ ਵੱਡੇ ਲੋਕ ਕਿੱਥੇ ਸਮਝਦੇ ਨੇ। ਮੈਨੂੰ ਕਹਿੰਦੀ ਤੜਕੇ ਆਉਣਾ ਪਊ ਸਾਡੇ ਕੰਮ ਤੇ, ਆਥਣ ਤੱਕ ਰਹਿਣਾ ਪਊ, ਫੇਰ ਪੈਸੇ ਦੇਵਾਂਗੀ। ਮੈਂ ਆਥਣ ਤੱਕ ਮਾਂ ਕਿੱਥੋਂ ਰਹਾਂ, ਕੰਮ ਤੁਹਾਡਾ ਸਾਰਾ ਕਰ ਜਾਂਦੀ ਆ, ਵੀ ਤੜਕੇ ਵੀ ਵਗ ਜਾਂਦੀ ਆ, ਆਥਣੇ ਵੀ ਜਾਂਦੀ ਆ, ਚੱਲ ਦੁਪਹਿਰੇ ਭਾਈ ਘਰੇ ਵੀ ਆਪਦਾ ਕੰਮ ਕਰਨਾ ਹੁੰਦਾ ਹੈ। ਹੁਣ ਤੇਰਾ ਪਿਓ ਨੂੰ ਦਵਾਈ ਬੂਟੀ ਵੀ ਦੇਣੀ ਹੁੰਦੀ ਹੈ।
ਦੇ ਕੇ ਹਜ਼ਾਰ ਰੁਪਇਆ ਮਹੀਨੇ ਦਾ ਲੋਕ ਗੋਲਾ ਲਾ ਲੈਂਦੇ ਨੇ ਵੀ ਸਾਡੇ ਜੋਗੇ ਹੀ ਰਹੇ, ਐ ਨਹੀਂ ਕੋਈ ਦੇਖਦਾ ਹੈਗਾ ਵੀ ਮਹੀਨੇ ਦਾ ਤੁਸੀਂ ਦਿੰਨੇ ਵੀ ਕੀ ਹੋ, ਅਗਲਾ ਆਪਦੇ ਵੀ ਘਰੇ ਕੰਮ ਕਰੂਗਾ।
ਪੁੱਤ ਕੀ ਕਰੀਏ, ਮਜਬੂਰੀਆਂ ਸਾਰਾ ਕੁਝ ਹੀ ਕਰਾ ਦਿੰਦੀਆਂ। ਗਰੀਬੀ ਨਾ ਕਿਸੇ ਤੇ ਆਵੇ, ਮੌਤ ਆ ਜੇ।
ਗੱਲ ਤਾਂ ਸਹੀ ਹੈ ਮਾਤਰੀ, ਗਰੀਬੀ ਨਾਲ ਤਾਂ ਬੰਦਾ ਮਰਿਆ ਚੰਗਾ, ਘੱਟੋ ਘੱਟ ਮਿਹਣੇ ਤਾਂ ਨਹੀਂ ਸੁਣਦਾ ਹੈਗਾ ਬੰਦਾ ਸ਼ਮਸ਼ਾਨ ਘਾਟ 'ਚ ਪਿਆ।
ਚੱਲ ਪੁੱਤ ਤੂੰ ਨਾ ਦਿਲ ਸਿੱਟ, ਕੋਈ ਨਾ, ਰੱਬ ਕਿਤੋਂ ਨਾ ਕਿਤੋਂ ਤਾਂ ਹੀਲਾ ਵਸੀਲਾ ਕਰੂਗਾ। ਆ ਮੈਂ ਤਾਂ ਸੌਦੇ ਵਾਲੇ ਦੇ ਗਈ ਸੀ, ਉਹਨੇ ਵੀ ਜਵਾਬ ਦੇਤਾ, ਨਾ ਜੀ ਨਗਦ ਪੈਸਿਆਂ ਦਾ ਲੈ ਜਾਓ। ਨਾਲੇ ਮੈਂ ਕਿਹਾ, ਮੈਂ ਕਿਹਾ ਕਿ ਹੈਗਾ ਵੀ ਬਿੱਲੇ ਦੇ ਪਿਓ ਨੇ ਵੀ ਕੋਈ ਨਾ ਛੇਤੀ ਦੇ ਜਾਂਗੇ ਪੈਸੇ, ਹੁਣ ਕਿਹੜਾ ਅਸੀਂ ਉਧਾਰ ਲਗਾਏ ਆ ਸੌਦਾ, ਹੁਣ ਤਾਂ ਅਸੀਂ ਨਗਦਾਂ ਦੇ ਹੀ ਲਿਜਾਂਦੇ ਰਹੇ ਆ ਥੋੜਾ ਵਾਲਾ।
ਉਹ ਡਰਦਾ ਹੈ ਹਰੇਕ ਬੰਦਾ ਮਾਂ, ਸਾਰੇ ਉਹਦੇ ਵੀ ਨਹੀਂ ਪਈ, ਜਿਹੜਾ ਆਪਣੇ ਵਰਗਾ ਵਰਤਣ ਵਾਲਾ ਹੁੰਦਾ ਹੈ, ਜਦੋਂ ਕੋਈ ਇੱਕੇ ਨਾਲ ਮਾੜੀ ਕਰ ਜਾਂਦਾ ਫਿਰ ਉਹ ਤੋਂ ਵੀ ਮਨ ਹਿੱਲੇ ਜਾਂਦਾ ਹੈ। ਹੂੰ ਇੱਕ ਮਾੜਾ ਸਾਰਿਆਂ ਨੂੰ ਮਾੜਾ ਕਰ ਦਿੰਦਾ, ਉਹ ਵੀ ਕੀ ਕਰੇ।
ਇਹ ਵੀ ਗੱਲ ਸੱਚੀ।
ਠੀਕ ਹੈ,
ਪਤਾ ਨਹੀਂ ਭਾਈ ਹਾਂ ਕਰਕੇ ਜਵਾਬ ਦੇਤਾ, ਉੱਥੋਂ ਵੀ ਖਾਲੀ ਹੱਥ ਆ ਗਈ ਮੈਂ ਤਾਂ। ਹੁਣ ਘਰੇ ਕੋਈ ਚੀਜ਼ ਵੀ ਹੈ।
ਮੈਨੂੰ ਲੱਗਦਾ ਮੈਨੂੰ ਵੀ ਜ਼ੁਕਾਮ ਜਿਹਾ ਲੱਗੂਗਾ, ਸੌ ਡੂਢ ਸੌ ਨੂੰ ਹੋਰ ਖੂਹ ਪਟੂਗਾ।
ਦੇਖੀ ਵੇ ਪੁੱਤ ਬਚਤ ਰੱਖ, ਤਾਂ ਹੀ ਤੈਨੂੰ ਕਹਿੰਦੀ ਹੁੰਦੀ ਆ ਮਾੜਾ ਜਿਹਾ ਕੰਬਲ ਲੋਈ ਉੱਤੇ ਲੈ ਲਿਆ ਕਰ, ਠੰਡ ਬਾਹਲੀ ਐ, ਤੂੰ ਤਾਂ ਸਿਰ ਵੀ ਨਹੀਂ ਢੱਕਦਾ ਹੈਗਾ। ਆ ਟੋਪੀ ਟੂਪੀ ਲੈ ਲਿਆ ਕਰ, ਸਿਰ ਤੋਂ ਤੇ ਪੈਰਾਂ ਤੋਂ ਹੀ ਠੰਡ ਲੱਗ ਜਾਂਦੀ ਐ।
ਤਾਂ ਜਿੱਥੇ ਇੰਨਾ ਕੁ ਚੱਲੀ ਜਾਂਦਾ ਉੱਥੇ ਹੋਰ ਸਹੀ। ਚੱਲ ਚੱਕ ਲਿਆ ਮੈਂ, ਸੁੱਕੀ ਆ ਚੱਕ ਲਈ।
ਕੋਈ ਨਾ, ਜਦੋਂ ਮਾੜੇ ਦਿਨ ਹੁੰਦੇ ਨੇ ਨਾ, ਉਲ ਤਾਂ ਮੱਲੋ ਮੱਲੀ ਪੈਂਦੀ ਐ ਕਿਸੇ ਨਾ ਕਿਸੇ ਪਾਸਿਓਂ। ਲੋਕ ਕਹਿ ਦਿੰਦੇ ਨੇ ਅਕੇ ਰੱਬ ਨੇ ਚੁੰਝ ਲਾਈ ਐ, ਦਾਣਿਆਂ ਦਾ ਹੀਲਾ ਵਸੀਲਾ ਵੀ ਆਪੇ ਕਰੂਗਾ। ਪਰ ਪਤਾ ਨਹੀਂ ਕਿਉਂ ਸਾਡੇ ਵਾਰੀ ਤਾਂ ਰੱਬ ਪਿੱਠ ਕਰਕੇ ਹੀ ਸੌਂ ਗਿਆ ਸਾਡੇ ਕਨੀ, ਹੀਲਾ ਵਸੀਲਾ ਕੋਈ ਕਿਤੋਂ ਬਣਦਾ ਹੀ ਨਹੀਂ ਹੈਗਾ। ਅੱਜ ਐ ਵੱਡੇ ਦੀ ਚੁੰਝ ਵੀ ਲਾਤੀ ਤੇ ਢਿੱਡ ਵੀ ਲਾਤਾ, ਭਰਨ ਨੂੰ ਕੁਛ ਹੈ ਹੀ ਨਹੀਂ। ਕਿਉਂ ਡਾਢਿਆ ਰੱਬਾ, ਇੰਨੀਆਂ ਮਜਬੂਰੀਆਂ ਕਿਉਂ ਪਾਉਣਾ ਬੰਦੇ ਤੇ?
ਮੈਨੂੰ ਤਾਂ ਮੇਰੀ ਨਹੀਂ ਸਮਝ ਆ ਰਹੀ, ਪਤਾ ਨਹੀਂ ਕਿਉਂ ਖਰੇ ਮਨ ਜਾ ਟਿਕਦਾ ਹੀ ਨਹੀਂ। ਅੱਗੇ ਤਾਂ ਕਦੇ ਮੇਰੇ ਨਾਲ ਐਵੇਂ ਹੋਇਆ ਨਹੀਂ, ਕਿਉਂ ਬਾਰ-ਬਾਰ ਉਹੀ ਮੁੰਡੇ ਦੇ ਦਿਮਾਗ 'ਚ ਗੱਲਾਂ ਘੁੰਮੀ ਜਾਂਦੀਆਂ ਨੇ। ਮੁੰਡੇ ਤਾਂ ਹੋਰ ਵੀ ਬਹੁਤ ਨੇ ਜਿਹੜੇ ਮਿਹਨਤੀ ਵੀ ਨੇ, ਗਰੀਬ ਪਰਿਵਾਰ 'ਚੋਂ ਵੀ ਨੇ, ਪਰ ਪਤਾ ਨਹੀਂ ਕਿਉਂ ਸ਼ਾਇਦ ਇਹਦੇ 'ਚ ਕੋਈ ਵੱਖਰੀ ਗੱਲ ਹੈ, ਤਾਂ ਹੀ ਮੈਨੂੰ ਨਾ ਉਹਦੇ ਕਣੀ ਖਿੱਚ ਜਿਹੀ ਪਈ ਜਾਂਦੀ ਹੈ। ਮੈਂ ਬਾਰ-ਬਾਰ ਉਹਦੇ ਬਾਰੇ ਸੋਚੀ ਜਾਂਦੀ ਹਾਂ, ਪਰ ਸੋਚੀ ਕਿਉਂ ਜਾਂਦੀ ਹਾਂ? ਅਗਲਾ ਆਪਣੀ ਮਿਹਨਤ ਦਾ ਖਾ ਰਿਹਾ, ਮਿਹਨਤ ਕਰ ਰਿਹਾ, ਮੇਰੇ ਨਾਲ ਉਹਦਾ ਕੋਈ ਰਿਸ਼ਤਾ ਵੀ ਨਹੀਂ। ਨਾ ਤਾਂ ਹੁਣ ਮੈਂ ਮੰਮੀ ਕੋਲੇ ਗੱਲ ਕਰ ਸਕਦੀ ਹਾਂ, ਨਾ ਕੋਈ ਇਹੋ ਜਿਹੀ ਫਰੈਂਡ ਹੈ ਵੀ ਜਿਹੜੀ ਜਿਹੜੀ ਉਹਦੇ ਕੋਲੇ ਗੱਲ ਕਰ ਲਾਂ ਜਾ ਕੇ। ਮੈਨੂੰ ਤਾਂ ਆਪ ਨੂੰ ਨਹੀਂ ਸਮਝ ਆ ਰਿਹਾ। ਚਲੋ ਜੋ ਵੀ ਹੈ, ਪਰ ਪਤਾ ਨਹੀਂ ਕਿਉਂ ਉਹ ਚੰਗਾ ਬਹੁਤ ਹੈ, ਵਧੀਆ ਹੈ, ਸੁਭਾਅ ਵੀ ਵਧੀਆ ਹੈ, ਜਿਹੋ ਜਿਹਾ ਆਪ ਹੈ ਉਹੋ ਜਿਹਾ ਉਹਦਾ ਪਰਿਵਾਰ ਹੋਊਗਾ।
ਮੀਂਹ ਪਾ ਕੇ ਰੱਬ ਨੇ ਸਾਰੀਆਂ ਗਿੱਲੀਆਂ ਕਰਤੀਆਂ, ਮਸਾਂ ਮਾੜੀਆਂ ਹੀ ਸੁੱਕੀਆਂ ਸੀਗੀਆਂ। ਪੁੱਤ, ਤੂੰ ਕੀ ਕਰਨ ਆ ਗਈ ਉਰੇ ਬਾੜੇ 'ਚ?
ਮੈਂ ਤਾਂ ਤੁਹਾਨੂੰ ਦੇਖਣ ਆਈ ਸੀ ਵੀ ਕੀ ਕਰਦੇ ਹੋ।
ਅੱਛਾ, ਕੁਛ ਨਹੀਂ ਪੁੱਤ, ਮੈਂ ਤਾਂ ਨਾ ਪਾਥੀਆਂ ਥੱਲਣ ਲੱਗ ਗਈ। ਐਂ ਦੇਖਦੀ ਸੀ, ਮੈਂ ਕਿਹਾ ਜੇ ਸੁੱਕੀਆਂ ਹੋਈਆਂ ਮਾੜੀਆਂ ਮੋਟੀਆਂ, ਸਾਡੇ ਲੱਕੜ ਗੋਹਾ ਜਿਹਾ ਜਮੀ ਮੁੱਕਿਆ ਪਿਆ ਸੀਗਾ ਤੇ ਉਹ ਸਾਰੀਆਂ ਹੀ ਗਿੱਲੀਆਂ ਹੋਈਆਂ ਪਈਆਂ। ਮੈਨੂੰ ਐ ਸੀ, ਮੈਂ ਕਿਹਾ ਦੋ ਚਾਰ ਦਿਨਾਂ ਦੀ ਰੋਟੀ ਜੋਗਰੀਆਂ ਲੈ ਜੂੰਗੀ, ਪਰ ਇਹ ਗਿੱਲੀਆਂ ਨੇਗੀਆਂ।
ਉਹ ਮੀਂਹ ਪੈ ਕੇ ਹਟੇ ਨੇ ਨਾ, ਤੁਸੀਂ ਇਹ ਦੇਖੋ, ਤੁਸੀਂ ਪੱਥਦੇ ਰਹਿੰਦੇ ਹੋ, ਹਾਂ ਰੱਬ ਵੀ ਪਤਾ ਨਹੀਂ ਕਿਹੜੀ ਗੱਲ ਦਾ ਰੋਸਾ ਕੱਢ ਲੈਂਦਾ।
ਹੋਰ
ਚਲੋ ਕੋਈ ਨਹੀਂ, ਮੈਂ ਤਾਂ ਇਹ ਪੁੱਛਦੀ ਸੀ, ਤੁਸੀਂ ਥੱਕਦੇ ਨਹੀਂ ਸਾਰਾ ਦਿਨ ਕੰਮ ਕਰਕੇ?
ਨਹੀਂ।
ਘਰ ਦਾ ਵੀ ਕਰਦੇ ਹੋ, ਬਾਹਰ ਦਾ ਵੀ ਕਰਦੇ ਹੋ।
ਨਾ ਨਾ ਪੁੱਤ, ਥਕੇਵਾਂ ਕਾਹਦਾ, ਆਦਤ ਬਣ ਜਾਂਦੀ ਐ। ਸ਼ੁਰੂ ਤੋਂ ਨਾ, ਬਚਪਨ ਤੋਂ ਮੈਨੂੰ ਤਾਂ ਆਦਤ ਬਣੀ ਹੋਈ ਐ। ਮੈਂ ਤਾਂ ਸਾਰਾ ਦਿਨ ਪੇਕੇ ਵੀ ਆਪਦੇ ਸਾਰਾ ਕੰਮ ਕਰਦੀ ਸੀਗੀ ਤੇ ਇੱਥੇ ਵੀ। ਪੁੱਤ, ਇਸੇ ਨੂੰ ਕਹਿੰਦੇ ਨੇ ਮਿਹਨਤ। ਹੂੰ ਜਿਹੜਾ ਬੰਦਾ ਆਪਦੇ ਹੱਥੀਂ ਕੰਮ ਕਰਦਾ ਹੈ, ਉਹ ਹੱਕ ਦੀ ਕਮਾਈ ਹੁੰਦੀ ਹੈ, ਮਿਹਨਤ ਹੁੰਦੀ ਹੈ ਬੰਦੇ ਦੀ, ਉਹ ਕੋਈ ਖੋ ਨਹੀਂ ਸਕਦਾ ਪੁੱਤ।
ਹੂੰ, ਸਹੀ ਗੱਲ ਹੈ ਜੀ, ਸੋਚ ਤਾਂ ਤੁਹਾਡੀ ਬਾਹਲੀ ਵਧੀਆ ਹੈ, ਪਰ ਘਰ ਅੰਕਲ ਨੇ, ਉਹ ਬਿਮਾਰ ਰਹਿੰਦੇ ਨੇ ਤੇ ਤੁਸੀਂ ਇਕੱਲੇ ਹੀ ਕਮਾਈ ਕਰਦੇ ਹੋ, ਫਿਰ ਕਿਵੇਂ ਘਰ ਚੱਲਦਾ?
ਨਾ ਨਾ ਪੁੱਤ, ਅਸੀਂ ਦੋ ਮਾਂ ਪੁੱਤਾਂ ਕਮਾਉਣ ਵਾਲੇ। ਉਹ ਤਾਂ ਤੇਰਾ ਅੰਕਲ ਵੀ ਵਧੀਆ ਕਮਾਉਂਦਾ ਸੀ, ਪਹਿਲਾਂ ਤਾਂ ਕੰਮ ਤੇ ਜਾਂਦਾ ਸੀ, ਹੁਣ ਉਹ ਬਿਮਾਰ ਹੋ ਰਿਹਾ ਹੈਗਾ। ਜੇ ਠੀਕ ਹੋ ਗਿਆ ਫਿਰ ਤਾਂ ਸੁੱਖ ਨਾਲ ਅਸੀਂ ਤਿੰਨ ਜਾਣੇ ਕਮਾਉਣ ਵਾਲੇ ਹੋ ਜਾਂਗੇ, ਫਿਰ ਤਾਂ ਅਸੀਂ ਸੌਖੇ ਹੋ ਜਾਂਗੇ।
ਚਲੋ, ਮੈਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਅੰਕਲ ਜਲਦੀ ਠੀਕ ਹੋ ਜਾਣ। ਪਰ ਹੋਇਆ ਕੀ ਹੈ ਅੰਕਲ ਨੂੰ?
ਪੁੱਤ, ਪਤਾ ਹੀ ਨਹੀਂ ਲੱਗਦਾ ਬਿਮਾਰੀ ਦਾ। ਆਹ ਟੈਸਟ ਵੀ ਕਰਾ ਲਏ ਸਾਰੇ, ਬਸ ਬੁਖਾਰ ਚੜਨੋਂ ਨਹੀਂ ਹਟਦਾ ਗਾ। ਬੁਖਾਰ ਹੀ ਨਹੀਂ ਉਤਰਦਾ, ਇੱਕ ਦਿਨ ਉਤਰ ਜਾਂਦਾ, ਫੇਰ ਚੜ ਜਾਂਦਾ। ਪਤਾ ਹੀ ਨਹੀਂ ਲੱਗਦਾ ਹੈਗਾ ਕੀ ਹੋਇਆ ਕੀ ਨਾ ਹੋਇਆ। ਡਾਕਟਰ ਬਸ ਆਪੋ ਆਪਦੀਆਂ ਬਿਮਾਰੀਆਂ ਦੱਸ ਦਿੰਦੇ ਨੇ। ਇੱਕ ਡਾਕਟਰ ਕੋਲੇ ਲੈ ਜਾਂਦੇ ਆ, ਉਹ ਕੁਝ ਹੋਰ ਦੱਸ ਦਿੰਦਾ ਹੈ, ਬਦਲ ਕੇ ਪੁੱਤ ਦੂਜੇ ਡਾਕਟਰ ਕੋਲੇ ਲੈ ਜਾਂਦੇ ਆ, ਉਹ ਕੋਈ ਹੋਰ ਦੱਸ ਦਿੰਦਾ, ਹੋਰ ਆਪਦੀ ਦਵਾਈ ਦੇ ਦਿੰਦਾ ਹੈ। ਕੁਛ ਤਾਂ ਮੈਨੂੰ ਐਂ ਲੱਗਦਾ ਹੈ ਵੀ ਅਸੀਂ ਡਾਕਟਰਾਂ ਨੇ ਅਲਝਾ ਰੱਖਿਆ, ਅੱਧਾ ਬਿਮਾਰ ਤਾਂ ਉਹ ਡਾਕਟਰਾਂ ਨੇ ਕਰ ਰੱਖਿਆ ਹੈਗਾ।
ਆਹੀ ਤਾਂ ਦਿੱਕਤ ਆ ਨੇ ਆਂਟੀ ਜੀ, ਅੱਜ ਦਾ ਟਾਈਮ ਹੀ ਇਹੀ ਹੈ। ਹਾਂ, ਡਾਕਟਰਾਂ 'ਤੇ ਵੀ ਭਰੋਸਾ ਨਹੀਂ ਰਿਹਾ। ਹੁਣ ਉਹਨਾਂ 'ਚ ਇਨਸਾਨੀਅਤ ਨਹੀਂ ਨਾ ਰਹੀ। ਹੁਣ ਉਹਨਾਂ ਨੂੰ ਵੀ ਐਵੇਂ ਹੁੰਦਾ ਵੀ ਲੋਕਾਂ ਨੂੰ ਵੱਢੂ ਖਾਊ ਵਾਲਾ ਕੰਮ ਹੈ, ਸਹੀ ਰਾਹ ਤਾਂ ਕਿਸੇ ਨੂੰ ਪਾਉਂਦੇ ਨਹੀਂ। ਪਰ ਫਿਰ ਵੀ ਚਲੋ ਕੋਈ ਤਾਂ ਹੁੰਦਾ। ਮੇਰੀ ਸਲਾਹ ਨਾਲ ਤਾਂ ਨਾ ਤੁਸੀਂ ਸ਼ਹਿਰ 'ਚ ਕਿਸੇ ਵਧੀਆ ਡਾਕਟਰ ਨੂੰ ਵਿਖਾ ਦਿਓ।
ਪੁੱਤ, ਸ਼ਹਿਰ 'ਚ ਵੀ ਦਿਖਾ ਲਿਆ, ਵਧੀਆ ਡਾਕਟਰਾਂ ਕੋਲੇ ਵੀ ਲੈ ਗਏ। ਵੱਡੇ ਹਸਪਤਾਲਾਂ 'ਚ ਲਿਜਾਣ ਵਾਸਤੇ ਸਾਡੇ ਕੋਲੇ ਇੰਨਾ ਪੈਸਾ ਨਹੀਂ। ਤੈਨੂੰ ਪਤਾ ਹੀ ਹੈ ਡਾਕਟਰਾਂ ਨੂੰ ਕਿਹੜਾ ਆਏ ਹੈ ਵੀ ਇਹ ਅਮੀਰ ਨੇ ਜਾਂ ਗਰੀਬ ਨੇ। ਉਹਨਾਂ ਨੇ ਤਾਂ ਜਿੰਨੀ ਆਪਦੀ ਫੀਸ ਲੈਣੀ ਹੈ, ਜਿੰਨੇ ਆਪਦੇ ਟੈਸਟਾਂ ਦੇ ਪੈਸੇ ਲੈਣੇ ਨੇ, ਉਹ ਲੈਣੇ ਹੀ ਲੈਣੇ ਨੇ। ਸਾਡੇ ਕੋਲੇ ਇੰਨੇ ਹੈ ਹੀ ਨਹੀਂ ਪੁੱਤ।
ਉਹ ਤਾਂ ਗੱਲ ਹੈ ਆਂਟੀ ਜੀ, ਡਾਕਟਰਾਂ ਨੇ ਕਿਹੜਾ ਦੇਖਣਾ। ਚਲੋ ਕਿਸੇ ਨੂੰ ਤਰਸ ਵੀ ਨਹੀਂ ਆਉਂਦਾ ਹੁੰਦਾ, ਪਰ ਮੈਂ ਵੀ ਇੰਨੇ ਜੋਗੀ ਹੈ ਨਹੀਂ ਵੀ ਮੈਂ ਤੁਹਾਡੀ ਮਦਦ ਕਰਦਾ, ਕਿਉਂਕਿ ਮੇਰੇ ਹੱਥ 'ਚ ਕਿਹੜਾ ਪੈਸੇ ਨੇ ਜਾਂ ਫਿਰ ਮੈਂ ਕਿਹੜਾ ਕਮਾਈ ਕਰਦੀ ਹਾਂ।
ਚੱਲ ਕੋਈ ਨਾ ਪੁੱਤ, ਫੇਰ ਕੀ ਹੋ ਗਿਆ, ਤੈਂ ਮੇਰਾ ਹਾਲ ਚਾਲ ਪੁੱਛਿਆ ਨਾ, ਇਹੀ ਬਹੁਤ ਹੈ। ਸਿਆਣੇ ਕਹਿੰਦੇ ਹੁੰਦੇ ਨੇ, ਜੇ ਤਾਂ ਖੁਸ਼ੀ ਵੰਡੀਏ ਤਾਂ ਤਾਂ ਉਹ ਵੱਧਦੀ ਹੈ, ਜੇ ਦੁੱਖ ਵੰਡੀਏ ਤਾਂ ਉਹ ਘਟਦਾ ਹੈ। ਪੁੱਤ, ਮੇਰਾ ਵੀ ਢਿੱਡ ਹੌਲਾ ਹੋ ਗਿਆ ਤੇਰੇ ਨਾਲ ਗੱਲਾਂ ਕਰਕੇ। ਨਾਲੇ ਪੁੱਤ, ਇੱਕ ਗੱਲ ਮੈਂ ਤੈਨੂੰ ਹੋਰ ਕਹਿਣੀ ਆ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਜੇ ਉਹ ਆਪਦੀ ਮਿਹਨਤ ਕਰੇ ਨਾ, ਇੱਕ ਨਾ ਇੱਕ ਦਿਨ ਪਰਮਾਤਮਾ ਜ਼ਰੂਰ ਉਹਨੂੰ ਆਪਦੇ ਪੈਰਾਂ ਸਿਰ ਕਰਦਾ ਹੈ। ਆਪਦੀ ਮਿਹਨਤ ਦਾ ਕਮਾਇਆ ਹੋਇਆ ਪੈਸਾ, ਉਹੀ ਹੱਕ ਦਾ ਕਮਾਇਆ ਹੋਇਆ, ਉਹੀ ਆਪਦੇ ਨਾਲ ਖੜਦਾ ਹੈ। ਜੇ ਆਪਾਂ ਐ ਸੋਚੀ ਜਾਈਏ ਵੀ ਆਹ ਆਪਣੇ ਮਾਂ-ਬਾਪ ਦਾ ਕਮਾਇਆ ਹੋਇਆ, ਇਹ ਤੇ ਐਸ਼ ਕਰਾਂਗੇ ਨਾ, ਫਿਰ ਪੁੱਤ ਬੰਦਾ ਕਮਜ਼ੋਰ ਹੋ ਜਾਂਦਾ ਹੈ।
ਸਹੀ ਕਿਹਾ ਤੁਸੀਂ, ਆਪਾਂ ਨੂੰ ਮਾਪੇ ਦੇ ਆਸਰੇ ਵੀ ਨਹੀਂ ਚੱਲਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਖੁਦ ਕਮਾਉਣ ਲੱਗਦੇ ਹਾਂ ਨਾ, ਉਦੋਂ ਆਪਾਂ ਨੂੰ ਪਤਾ ਚੱਲਦਾ ਵੀ ਆਪਾਂ ਖਰਚਾ ਕਿਵੇਂ ਚੱਕ ਸਕਦੇ ਹਾਂ, ਅੱਗੇ ਪਰਿਵਾਰ ਕਿਵੇਂ ਤੋਰ ਸਕਦੇ ਹਾਂ, ਜਾਂ ਫਿਰ ਕੱਲੀ ਕੱਲੀ ਚੀਜ਼ ਘਰ ਦੀ ਇੱਕ ਇੱਟ ਤੋਂ ਲੈ ਕੇ ਵੀ ਉਹ ਕਿਵੇਂ ਬਣਦੀ ਹੈ, ਫਿਰ ਹੀ ਪਤਾ ਚੱਲਦਾ।
ਹਾਂ। ਹੂੰ।
ਇੰਨੇ ਤਾਂ ਮੈਨੂੰ ਦੁਨੀਆਂਦਾਰੀ ਦੀ ਸਮਝ ਆ ਗਈ, ਕਿਉਂਕਿ ਮੈਂ ਇਹੋ ਜਿਹੇ ਸਮਾਜ 'ਚ ਫਿਰਦੀ ਹਾਂ ਨਾ, ਸਭ ਲੋਕਾਂ ਨੂੰ ਦੇਖਦੀ ਹਾਂ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕਿਆ ਕਿਸੇ ਦਾ ਕਿਹੋ ਜਿਹਾ ਸੁਭਾਅ ਹੈ, ਕਿਸੇ ਦਾ ਕਿਹੋ ਜਿਹਾ। ਚਲੋ ਆਪਾਂ ਆਪਣਾ, ਤੁਸੀਂ ਐਵੇਂ ਕਰੋ, ਮੈਂ ਤੁਹਾਡੇ ਨਾਲ ਕੰਮ ਕਰਵਾ ਦੇਣੀ ਅੱਜ। ਅੱਜ ਮੈਂ ਵਿਹਲੀ ਸੀ, ਮੈਂ ਕਿਹਾ ਤੁਹਾਡੇ ਕੋਲੇ ਆ ਗਈ ਤਾਂ ਕਰਕੇ।
ਨਾ ਨਾ ਪੁੱਤ, ਤੇਰੇ ਹੱਥ ਲਿਬੜ ਜਾਣਗੇ। ਮੈਂ ਤਾਂ ਪਾਥੀਆਂ ਹੀ ਥੱਲ ਕੇ ਦੇਖਦੀ ਸੀ, ਇਹ ਵੀ ਥੱਲੀਆਂ ਨਹੀਂ ਜਾਂਦੀਆਂ ਪੁੱਤ, ਗਿੱਲੀਆਂ ਨੇ। ਹਲੇ ਦੋ ਦਿਨ ਧੁੱਪ ਲੱਗੂਗੀ, ਫੇਰ ਸੁੱਕਣਗੀਆਂ, ਫੇਰ ਥੱਲੂੰਗੀ ਇਹਨਾਂ ਨੂੰ। ਅੱਜ ਮੈਂ ਉਹ ਪਰਾਂ ਪੱਥ ਗਈ ਸੀਗੀ ਗੋਹਾ, ਉਦੋਂ ਪਹਿਲੇ ਪੈਰ ਪੱਥ ਗਈ ਸੀ, ਹੁਣ ਮੈਂ ਪਿਛਲੇ ਪੈਰ ਆਈ ਸੀ, ਹੁਣ ਮੈਂ ਕਿਹਾ ਚੱਲ ਮੈਂ ਪਾਥੀਆਂ ਥੱਲੇ, ਮੈਂ ਉਹ ਗਿੱਲੀਆਂ ਸੀ।
ਕੋਈ ਨਾ, ਹੁਣ ਜੋ ਵੀ ਤੁਸੀਂ ਕੰਮ ਕਰੋਗੇ ਮੈਨੂੰ ਨਾਲ ਲਾਇਓ। ਹੁਣ ਤਾਂ ਆਪੇ ਤੁਸੀਂ ਕਹਿ ਕੇ ਹਟੇ ਵੀ ਮਿਹਨਤ ਤਾਂ ਕਰਕੇ ਖਾਣਾ ਚਾਹੀਦਾ। ਹੁਣ ਜੇ ਮੈਂ ਕੁਝ ਸਿੱਖੂੰਗੀ ਤਾਂ ਹੀ ਆਪਣੇ ਜੋਗਾ ਕਰੂੰਗੀ ਨਾ, ਇਹ ਕੰਮ ਵੀ ਜ਼ਰੂਰੀ ਨੇ।
ਨਹੀਂ ਪੁੱਤ, ਸੁੱਖ ਨਾਲ ਰੱਬ ਦਾ ਦਿੱਤਾ ਤੁਹਾਡੇ ਕੋਲ ਤਾਂ ਬਹੁਤ ਕੁਛ ਹੈ, ਤੈਨੂੰ ਤਾਂ ਇੰਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ ਹੈਗੀ। ਇਹ ਤਾਂ ਸਾਡੇ ਵਰਗੇ ਨੇ ਗਰੀਬ ਜਿਹੜੇ ਮਿਹਨਤ ਕਰਕੇ ਖਾਂਦੇ ਆ। ਹੁਣ ਅਸੀਂ ਨੇ ਕਿਹੜਾ ਆਪਦੇ ਮਾਂ-ਬਾਪ ਦਾ ਜੋੜਿਆ ਹੋਇਆ ਖਾਣਾ ਹੈਗਾ, ਅਸੀਂ ਤਾਂ ਆਪਦਾ ਪੁੱਤ ਕਮਾ ਕੇ ਹੀ ਖਾਣਾ ਹੈ। ਗਾਹਾਂ ਮੇਰਾ ਮੁੰਡਾ ਹੈ, ਉਹ ਵਿਚਾਰਾ ਆਪਦਾ ਕਮਾ ਕੇ ਖਾਂਦਾ ਹੈਗਾ, ਨਾਲੇ ਸਗਾ ਸਾਨੂੰ ਪਾਲਦਾ ਹੈਗਾ, ਆਪਦੇ ਪਿਓ ਦੀ ਦਵਾਈ ਲਿਆਉਂਦਾ ਹੈਗਾ।
ਬਹੁਤ ਵਧੀਆ ਵਧੀਆ ਪਰਿਵਾਰ ਆ ਤੁਹਾਡਾ ਤੇ ਬਹੁਤ ਵਧੀਆ ਸੋਚ ਦਿੱਤੀ ਹੈ ਤੁਸੀਂ ਆਪਣੇ ਮੁੰਡੇ ਨੂੰ। ਜੋ ਵੀ ਹੈ, ਚਲੋ ਆਪਦੇ ਪੈਰਾਂ ਤੇ ਤਾਂ ਖੜਾ ਹੋਊਗਾ ਨਾ।
ਨਾ ਪੁੱਤ, ਅੱਜ ਦੀ ਘੜੀ ਮੇਰਾ ਪੁੱਤ ਬਹੁਤ ਸਿਆਣਾ ਹੈਗਾ, ਬਹੁਤ ਚੰਗਾ ਹੈਗਾ, ਲਾਇਕ ਹੈ। ਚੱਲ ਚੰਗਾ ਪੁੱਤ, ਮੈਂ ਹੁਣ ਜਾਨੀ ਆ ਘਰੇ, ਫਿਰ ਤੇਰੇ ਅੰਕਲ ਨੂੰ ਦਵਾਈ ਦਵੂਈ ਦੇਣੀ ਹੋਊਗੀ, ਟਾਈਮ ਹੋ ਰਿਹਾ ਹੈਗਾ।
ਠੀਕ ਹੈ ਆਂਟੀ ਜੀ, ਧਿਆਨ ਨਾਲ ਜਾਇਓ।
ਕੋਈ ਨਾ ਪੁੱਤ।
ਕਿੰਨੇ ਚੰਗੇ ਨੇ ਤੇ ਨਾਲੇ ਕਿੰਨੀ ਚੰਗੀ ਸੋਚ ਹੈ ਉਹਨਾਂ ਦੀ। ਸਹੀ ਗੱਲ ਹੈ, ਗਰੀਬੀ ਵੀ ਰੱਬ ਨਾ ਸੋਚ ਕੇ ਹੀ ਦਿੰਦਾ ਚੰਗੇ ਬੰਦੇ ਨੂੰ, ਕਿਉਂਕਿ ਉਹਨਾਂ ਨੂੰ ਵਿਚਰਨਾ ਆਉਂਦਾ, ਹਾਲਾਤਾਂ ਨਾਲ ਲੜਨਾ ਆਉਂਦਾ, ਉਹ ਲੜ ਸਕਦੇ ਨੇ। ਇੱਕ ਇਹਨਾਂ ਦੀ ਸੋਚ, ਇੱਕੋ ਮੁੰਡੇ ਦੀ ਸੋਚ, ਸੱਚੀ ਇੱਕੋ ਹੈ। ਉਹ ਵੀ ਮਿਹਨਤ ਦਾ ਕਰਕੇ ਖਾਣਾ ਜਾਣਦਾ ਤੇ ਇਹ ਵੀ। ਹੋਰ ਤਾਂ ਕੋਈ ਦੂਜੀ ਸੋਚ ਇਹਨਾਂ 'ਚ ਹੈ ਹੀ ਨਹੀਂ।